ਸਾਨੂੰ ਮੈਨੂੰ ਇਟਲੀ ਤੋਂ ਇੱਕ ਸਿੰਘ ਨੇ ਗੱਲ ਕੀਤੀ, ਉਹਨੇ ਮੈਨੂੰ ਸਵਾਲ ਕੀਤਾ, ਕਹਿੰਦੇ ਜੀ ਤੁਹਾਡੇ ਚੈਨਲ ਵਾਲਿਆਂ ਨੇ ਭਗਤ ਰਵਿਦਾਸ ਜੀ ਦੀ ਇੱਕ ਫੋਟੋ ਪਾਈ ਹੈ, ਉੱਤੇ ਪੱਗ ਬੰਨ੍ਹਤੀ। ਕਹਿੰਦੇ ਪੱਗ ਵਾਲੀ ਫੋਟੋ ਕਿਉਂ ਪਾਈ ਹੈ? ਪੱਗ ਨਹੀਂ ਸੀ ਬੰਨਣੀ, ਉਹ ਤੇ ਪੱਗ ਤੋਂ ਬਿਨਾਂ ਉਹਨਾਂ ਦੀ ਫੋਟੋ ਹੈ। ਮੈਂ ਪਹਿਲਾ ਸਵਾਲ ਤੇ ਮੈਂ ਕਿਹਾ ਵੀਰ ਜੀ ਪੱਗ ਬੰਨ੍ਹਦੇ ਨਹੀਂ ਸੀ, ਇਹ ਵੀ ਕੋਈ ਸਬੂਤ ਨਹੀਂ। ਨੈੱਟ ਦੇ ਉੱਤੇ ਪੱਗਾਂ ਵਾਲੀਆਂ ਫੋਟੋਆਂ ਵੀ ਹੈਗੀਆਂ, ਪੱਗਾਂ ਤੋਂ ਬਿਨਾਂ ਵੀ ਹੈਗੀਆਂ। ਪਹਿਲੀ ਗੱਲ ਤੇ ਫੋਟੋ ਵਾਲਾ ਕਨਸੈਪਟ ਹੀ ਗਲਤ ਹੈ, ਫੋਟੋ ਵਾਲਾ ਕਨਸੈਪਟ ਗਲਤ ਹੈ, ਚਾਹੇ ਗੁਰੂ ਨਾਨਕ ਦੀ ਹੋਵੇ ਚਾਹੇ ਕਿਸੇ ਦੀ ਹੋਵੇ, ਫੋਟੋ ਨਹੀਂ, ਸਾਡਾ ਸੋਚ ਨਾਲ ਮਸਲਾ ਹੈ। ਤੇ ਜੇ ਲਾਈ ਵੀ ਮਸਲਾ ਇਹ ਸੀ, ਹੁਣ ਪੱਗ ਤੋਂ ਪ੍ਰੋਬਲਮ ਹੈ, ਉਹਨਾਂ ਦੇ ਗਲ ਵਿੱਚ ਪਾਈ ਮਾਲਾ ਤੋਂ ਪ੍ਰੋਬਲਮ ਕਿਉਂ ਨਹੀਂ? ਭਗਤ ਰਵਿਦਾਸ ਜੀ ਦੇ ਮੱਥੇ ਤੇ ਲਾਏ ਟਿੱਕੇ ਤੋਂ ਪ੍ਰੋਬਲਮ ਕਿਉਂ ਨਹੀਂ? ਭਗਤ ਰਵਿਦਾਸ ਜੀ ਨੂੰ ਇੱਕ ਬਾਬਾ ਬਣਾ ਕੇ ਪੇਸ਼ ਕੀਤਾ, ਉਹ ਤੇ ਕ੍ਰਾਂਤੀਕਾਰੀ ਯੋਧੇ ਸੀ। ਉਹ ਫੋਟੋ ਜਿਹੜੀ ਹੈ ਨਾ, ਸੁਣਨਾ ਧਿਆਨ ਨਾਲ, ਮੇਰਾ ਮੰਨਣਾ ਕਿ ਭਗਤ ਰਵਿਦਾਸ ਜੀ ਦੀ ਫੋਟੋ ਬਣੇ ਪਰ ਜੋੜਾ ਗੰਢਦਿਆਂ ਦੀ ਬਣੇ, ਕੰਮ ਕਰਦਿਆਂ ਦੀ ਬਣੇ, ਗੁਰੂ ਨਾਨਕ ਦੀ ਤਸਵੀਰ ਹਲ ਵਾਹੁੰਦਿਆਂ ਦੀ ਬਣੇ, ਕਬੀਰ ਜੀ ਦੀ ਤਸਵੀਰ ਖੱਡੀ ਬੁਣਦਿਆਂ ਦੀ ਬਣੇ, ਧੰਨਾ ਜੀ ਦੀ ਤਸਵੀਰ ਹੱਥ ਵਿੱਚ ਕਹੀ ਫੜ ਕੇ ਤੁਰੇ ਜਾਂਦਿਆਂ ਦੀ ਬਣੇ। ਜੇ ਤਸਵੀਰ ਬਣੇ ਤੇ ਇਦਾਂ ਦੀ ਬਣੇ, ਨਾ ਕਿ ਇੱਕ ਬਾਬੇ ਵਰਗੀ ਐਦਾਂ ਬਾਬਾ ਬਣਾਤਾ। ਭਗਤ ਰਵਿਦਾਸ ਜੀ ਮਹਾਰਾਜ ਨੂੰ, ਸਤਿਗੁਰੂ ਰਵਿਦਾਸ ਮਹਾਰਾਜ ਨੂੰ ਤੁਸੀਂ ਬਾਬਿਆਂ 'ਚ ਸ਼ਾਮਲ ਨਾ ਹੋਣ ਦਿਓ, ਕ੍ਰਾਂਤੀਕਾਰੀ ਯੋਧਿਆਂ 'ਚ ਸ਼ਾਮਲ ਹੋਣ ਦਿਓ, ਜਿਨ੍ਹਾਂ ਨੂੰ ਪੜ੍ਹਿਆ ਜਾਵੇ। ਦੁਨੀਆ ਦੇ ਵਿੱਚ ਗੋਰਿਆਂ ਦੇ ਹੱਥ ਵਿੱਚ ਇੰਗਲਿਸ਼ ਟਰਾਂਸਲੇਟ ਕੀਤੀਆਂ ਹੋਈਆਂ ਬੁੱਕਸ ਹੋਣ, ਕਿਤਾਬਾਂ ਹੋਣ, ਕਹਿੰਦੇ ਫਲਾਣੇ ਨੂੰ ਪੜ੍ਹਿਆ, ਫਲਾਣੇ ਨੂੰ ਪੜ੍ਹਿਆ, ਅਗਲਾ ਕਹੇ ਨਾਨਕ ਜੀ ਨੂੰ ਪੜ੍ਹਿਆ, ਰਵਿਦਾਸ ਜੀ ਨੂੰ ਪੜ੍ਹਿਆ, ਉਹਨਾਂ ਦੇ ਵਿੱਚ ਨਾਮ ਹੋਵੇ। ਕਮਾਲ ਦੀ ਵਿਚਾਰਧਾਰਾ ਦੁਨੀਆ ਵੇਖੇ, ਇਹਨੂੰ ਕਹਿੰਦੇ ਆ ਭਗਤ ਰਵਿਦਾਸ। ਇਹ ਸੀ, ਬਾਬਿਆਂ 'ਚ ਸ਼ਾਮਲ ਨਾ ਹੋਣ ਦਿਓ। ਗੁਰੂ ਨਾਨਕ ਨੂੰ ਵੀ ਸਿੱਖਾਂ ਨੇ ਬਾਬਾ ਬਣਾਤਾ, ਅਸ਼ੀਰਵਾਦ ਦੇਣ ਵਾਲਾ ਬਾਬਾ, ਤੇ ਭਗਤ ਰਵਿਦਾਸ ਜੀ ਨੂੰ ਵੀ ਉਹਨਾਂ ਨੇ ਅਸ਼ੀਰਵਾਦ ਦਿੱਤਾ ਗਿਆਨ ਦਾ, ਸਮਝ ਦਾ। ਆ ਸ਼ਬਦ ਨੇ ਉਹਨਾਂ ਦਾ ਅਸ਼ੀਰਵਾਦ, ਨੌਲੇਜ ਜਿਹੜੀ ਉਹਨਾਂ ਨੇ ਦਿੱਤੀ ਹੈ, ਇਹ ਅਸ਼ੀਰਵਾਦ ਹੈ ਜਿਹਦਾ ਸਾਡੀ ਜ਼ਿੰਦਗੀ ਨੂੰ ਪਹਿਲਾਂ ਤੋਂ ਵੀ ਅਸ਼ੀਰਵਾਦ ਉਹਨਾਂ ਦਾ ਕੰਮ ਕਰਦਾ ਸੀ, ਅੱਜ ਵੀ ਕਰਦਾ ਤੇ ਸਦਾ ਕਰਦਾ ਰਹੇਗਾ। ਮੇਰੀ ਗੱਲ ਧਿਆਨ ਨਾਲ ਸੁਣਨਾ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੱਜ ਵੀ ਉਹਨਾਂ ਦੇ ਬਚਨਾਂ ਨੂੰ ਲਾਗੂ ਕਰ ਲਓ, ਐ ਲੱਗੂ ਵੀ ਲਾਗੂ ਕਰਨ ਸਾਰ, ਕਮਾਉਣ ਸਾਰ ਅਸ਼ੀਰਵਾਦ ਹੀ ਮਿਲ ਗਿਆ, ਕਿੰਨੀ ਸੋਹਣੀ ਬਣ ਗਈ ਸਾਡੀ ਜ਼ਿੰਦਗੀ, ਕਿੰਨਾ ਸੋਹਣਾ ਬਣ ਗਿਆ ਜੀਵਨ ਸਾਡਾ। ਇਹ ਅਸ਼ੀਰਵਾਦ ਹੈ ਉਹਨਾਂ ਦਾ। ਭਰਾਵੋ ਭੈਣੋ, ਫੋਟੋ ਲਾਓ ਚਾਹੇ ਨਾ ਲਾਓ, ਪੱਗ ਵਾਲੀ ਕਿਸੇ ਨੇ ਨੈਟ ਤੇ ਬਣਾਤੀ ਉਹ ਲਾਤੀ, ਚਾਹੇ ਪੱਗ ਤੋਂ ਬਿਨਾ ਨੰਗੇ ਸਿਰ ਵਾਲੀ ਫੋਟੋ ਲਾ ਦਿਓ। ਵੇਖਿਓ, ਫਿਜ਼ੀਕਲੀ ਸਟਰਕਚਰ ਭਗਤ ਰਵਿਦਾਸ ਜੀ ਦਾ ਜਿੱਦਾਂ ਦਾ ਮਰਜ਼ੀ ਬਣਾ ਲਓ, ਇਹ ਮਸਲਾ ਨਹੀਂ, ਉਹਨਾਂ ਦੀ ਸੋਚ ਨਾ ਬਦਲਿਓ, ਇਹ ਬੜਾ ਵੱਡਾ ਮਸਲਾ ਹੈ। ਉਹਨਾਂ ਦੀ ਵਿਚਾਰਧਾਰਾ ਹੀ ਬਦਲਤੀ। ਪੱਗ ਪੱਗ ਬਦਲੋ ਨਾ ਬਦਲੋ, ਬੰਨੋ ਨਾ ਬੰਨੋ, ਇਹ ਚੈਪਟਰ ਨਹੀਂ ਹੈ। ਚੈਪਟਰ ਇਹ ਹੈ ਕਿ ਉਹਨਾਂ ਦੀ ਸੋਚ ਨਾ ਬਦਲੋ। ਉਹਨਾਂ ਦੀ ਇੱਕ ਵਿਚਾਰਧਾਰਾ ਹੈ ਜਿਹੜੀ ਅਸ਼ੀਰਵਾਦ ਦੇਣ ਵਾਲਿਆਂ ਦੇ ਵਿਰੁੱਧ ਹੈ, ਮੱਥੇ ਟਿਕਾਉਣ ਵਾਲਿਆਂ ਦੇ ਵਿਰੁੱਧ ਹੈ, ਪੁਜਾਰੀ ਢਾਂਚੇ ਦੇ ਵਿਰੁੱਧ ਹੈ, ਆਰਤੀਆਂ ਕਰਨ ਵਾਲਿਆਂ ਦੇ ਵਿਰੁੱਧ ਹੈ, ਜੋਤਾਂ ਲਾਉਣ ਵਾਲਿਆਂ ਦੇ ਵਿਰੁੱਧ ਹੈ। ਉਹਨੂੰ ਤੁਸੀਂ ਰੱਖ ਲਓ ਵੀ ਇਹ ਤੇ ਠੀਕ ਹੈ ਸਾਰਾ ਕੁਝ, ਫਿਰ ਤੇ ਬੜੀ ਵੱਡੀ ਪ੍ਰੋਬਲਮ ਹੈ। ਫਿਰ ਭਗਤ ਰਵਿਦਾਸ ਜੀ ਚੇਤਾ ਰੱਖਿਓ, ਗੁਰੂ ਰਵਿਦਾਸ ਕਹਿ ਲਓ, ਪੂਜੇ ਤੇ ਜਾਣਗੇ, ਸਮਝੇ ਨਹੀਂ ਜਾਣਗੇ, ਮੱਥੇ ਤੇ ਟਿਕਣਗੇ ਉਹਨਾਂ ਦੇ ਨਾਂ ਤੇ, ਗੋਲਕਾਂ ਤੇ ਲੱਗ ਜਾਣਗੀਆਂ, ਪਰ ਕ੍ਰਾਂਤੀਕਾਰੀ ਯੋਧਿਆਂ ਸੂਰਵੀਰਾਂ ਦੇ ਨਾਮ ਵਿੱਚ ਨਾਮ ਸ਼ਾਮਲ ਨਹੀਂ ਹੋਣਾ, ਸਾਡੀਆਂ ਨਲਾਇਕੀਆਂ ਕਰਕੇ, ਸਾਡੀਆਂ ਗਲਤੀਆਂ ਕਰਕੇ। ਉਹਨਾਂ ਦਾ ਨਾਮ ਆਉਣਾ ਚਾਹੀਦਾ ਵੀ ਜਿਨ੍ਹਾਂ ਨੇ ਸਮਾਜ ਸੁਧਾਰਨ ਲਈ ਇੰਨੇ ਕਮਾਲ ਦੇ ਨੁਕਤੇ ਦਿੱਤੇ, ਇੰਨੇ ਸੌ ਸਾਲ ਪਹਿਲਾਂ ਸਿੱਧੀ ਟੱਕਰ ਲੈ ਲਈ। ਕਿਹੜੇ ਹੋ ਤੁਸੀਂ? ਮਾਨ ਕਰਦੇ ਹੋ ਵੀ ਅਸੀਂ ਵੀ ਪੜ੍ਹ ਸਕਦੇ ਹਾਂ, ਅਸੀਂ ਅਸੀਂ ਗ੍ਰੰਥ ਪੜਾਂਗੇ, ਅਸੀਂ ਕਿਤਾਬਾਂ ਪੜਾਂਗੇ, ਤੁਹਾਨੂੰ ਪੜ੍ਹਨ ਦਾ ਹੱਕ ਨਹੀਂ, ਤੁਹਾਨੂੰ ਵਿੱਦਿਆ ਲੈਣ ਦਾ ਹੱਕ ਨਹੀਂ। ਉਹਨਾਂ ਨੇ ਕਿਹਾ ਆਪਣ ਬਾਪੈ ਨਾਹੀ ਕਿਸੇ ਕੋ ਭਾਵਨ ਕੋ ਹਰ ਰਾਜਾ। ਐਡੀ ਸਟੇਟਮੈਂਟ ਵੱਡੀ ਦੇਣੀ, ਕਹਿੰਦੇ ਰੱਬ ਤੁਹਾਡੇ ਪਿਓ ਦਾ ਨਹੀਂ, ਆਪਣ ਬਾਪੈ ਨਾਹੀ ਕਿਸੇ ਕੋ, ਤੁਹਾਡੇ ਪਿਓ ਦਾ। ਤੁਸੀਂ ਮੱਲਾਂ ਮਾਰੀ ਫਿਰਦੇ ਆ ਵੀ ਸਾਨੂੰ ਹੀ ਅਸੀਂ ਵੀ ਕਰ ਸਕਦੇ ਆ। ਨਹੀਂ ਨਹੀਂ ਨਹੀਂ, ਜਿਹੜਾ ਮਰਜੀ ਵੀਰੋ ਵੇਖਿਓ, ਸੁਣੋ, ਇੱਥੇ ਬੰਦਾ ਕਹੇ ਪਰੇ ਜਾ ਕੇ ਬਹਿ, ਉਹ ਬਾਹਰ ਨਿਕਲ ਕੇ ਬਹਿ, ਤੂੰ ਛੋਟੀ ਜਾਤ ਦਾ, ਤੂੰ ਵੱਡੀ ਜਾਤ ਦਾ। ਅਗਲਾ ਨਾ ਦਰਖਤ ਲਾਵੇ, ਕਹੇ ਆ ਜਾ ਬਰਾਬਰ ਮੇਰੇ, ਆ ਕੱਦੂਆਂ ਦੀਆਂ ਵੇਲਾਂ ਲੱਗੀਆਂ ਲਾਉਣ, ਇਹ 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 ਬੀਜ ਬੀਜਤਾ ਆ ਮੈਂ ਪਾਤਾ ਪਾਣੀ, ਸ਼ਰਤ ਮੈਂ ਪੂਰੀ ਕਰਤੀ, ਵੇਖੀ ਵੱਲਾਂ ਵੀ ਆਉਣੀਆਂ ਨੇ ਤੇ ਕੱਦੂ ਵੀ ਲੱਗਣੇ ਨੇ, ਤੋਰੀਆਂ ਵੀ ਲੱਗਣੀਆਂ ਨੇ, ਇਹਨੇ ਮੈਨੂੰ ਵੀ ਬਰਾਬਰ ਦੇਣਾ। ਇਹ ਤੇਰੇ ਪਿਓ ਦਾ ਨਹੀਂ ਰੱਬ, ਕੁਦਰਤ ਦਾ ਨਿਯਮ, ਲਾਅ ਆਫ ਨੇਚਰ, ਇਹ ਸਾਰਿਆਂ ਲਈ ਬਰਾਬਰ ਹੈ। ਇੱਥੇ ਜਿਹੜਾ ਚਾਹਵੇ ਵੱਡਾ ਹੋ ਸਕਦਾ, ਜਿਹੜਾ ਚਾਹਵੇ ਸਮਝਦਾਰ ਹੋ ਸਕਦਾ, ਜਿਹੜਾ ਚਾਹੇ ਜ਼ਿੰਦਗੀ ਸੋਹਣੀ ਜੀ ਸਕਦਾ। ਇਹ ਭਗਤ ਰਵਿਦਾਸ ਮਹਾਰਾਜ ਕਮਾਲ ਦੇ ਐਸੀ ਪਰਸਨੈਲਿਟੀ। ਤੇ ਜਦੋਂ ਉਹਨਾਂ ਦੇ ਨਾਂ ਉੱਤੇ ਆਰਤੀਆਂ ਦਾ ਵਿਰੋਧ ਕਰਨ ਵਾਲੇ ਭਗਤ ਜੀ ਦੇ ਸ਼ਬਦਾਂ ਨੂੰ ਅਸੀਂ ਭੁੱਲ ਕੇ ਉਹਨਾਂ ਦੀਆਂ ਹੀ ਆਰਤੀਆਂ ਕਰਾਂਗੇ, ਉਹਨਾਂ ਦੇ ਨਾਂ ਤੇ ਹੀ ਜੋਤਾਂ ਲਾਵਾਂਗੇ। ਤੇ ਮੈਂ ਸੱਚ ਕਹਿ ਰਿਹਾ, ਕਿਤੇ ਵੀ ਬੈਠੇ ਹੋਏ ਅੱਖ ਚੋਂ ਪਾਣੀ ਆਜੂ, ਉਹ ਉਹ ਲਾਹਨਤੀਓ ਕਰਨ ਕੀ ਲੱਗ ਗਏ ਤੁਸੀਂ। ਮੈਂ ਕਿੰਨੀ ਵਾਰ ਕਿਹਾ, ਗੁਰੂ ਨਾਨਕ ਪਾਤਸ਼ਾਹ ਸਾਨੂੰ ਵੇਖ ਕੇ ਸਭ ਤੋਂ ਵੱਧ ਜੇ ਗੁਰੂ ਨਾਨਕ ਅੱਜ ਆ ਜਾਣ ਤੇ ਜੇ ਉਹਨਾਂ ਨੇ ਡਾਂਗ ਚੁੱਕਣਗੇ ਤੇ ਸਿੱਖਾਂ ਤੇ ਚੁੱਕਣਗੇ, ਜੇ ਜੁੱਤੀ ਫੇਰਨਗੇ ਸਾਨੂੰ ਝਿੜਕਣਗੇ ਨਹੀਂ, ਜੁੱਤੀ ਪਊ ਸਾਡੇ, ਜੁੱਤੀਆਂ ਫੇਰਨਗੇ ਵੀ ਤੁਸੀਂ ਬੰਦੇ ਹੋ। ਮੈਂ ਇੰਨੀ ਮਿਹਨਤ ਕੀਤੀ, ਇੰਨਾ ਕੁਝ ਕਰਕੇ ਗਿਆ, ਮੈਂ ਕਿੰਨਾ ਫਿਰਦਾ ਰਿਹਾ, ਪੈਰਾਂ 'ਚ ਕੰਡੇ ਵੱਜਦੇ ਰਹੇ ਆ, ਲੋਕਾਂ ਪੱਥਰ ਮਾਰੇ ਐ, ਕਿੰਨਾ ਕੁਝ ਲੋਕਾਂ ਨੇ ਕਿਹਾ ਸੀ, ਬਰਦਾਸ਼ਤ ਕੀਤਾ, ਤੇ ਤੁਸੀਂ ਕੀਤਾ ਕੀ? ਆਰਤੀਆਂ ਮੇਰੀਆਂ ਹੀ ਲੱਗੇ ਕਰਨ ਤੁਸੀਂ, ਸਮਝਣ ਦੀ ਬਜਾਏ ਮੈਨੂੰ ਪੂਜਣ ਲੱਗ ਗਏ ਤੁਸੀਂ। ਮੈਂ ਹੁਣ ਮੰਨ ਲਓ ਪੰਗਾ ਲੈ ਕੇ ਬੈਠਾ ਸਾਰਿਆਂ ਨਾਲ, ਤੇ ਇੱਥੇ ਤੁਸੀਂ ਮੈਨੂੰ ਆਓ ਤੇ ਮੇਰੇ ਪੈਰ ਤੇ ਰੱਖ ਕੇ ਮੱਥਾ ਟੇਕ ਕੇ ਤੇ ਘਰ ਨੂੰ ਮੁੜ ਜਾਓ, ਮੇਰਾ ਤੇ ਬੇੜਾ ਗਰਕ ਹੋ ਗਿਆ ਨਾ ਫਿਰ। ਗੱਲ ਨਹੀਂ ਸੁਣੀ, ਸਮਝਿਆ ਹੀ ਨਹੀਂ, ਕੀ ਫਾਇਦਾ ਹੋਇਆ ਸਾਡਾ ਮਿਹਨਤ ਕੀਤੀ ਦਾ? ਤਾਂ ਕਰਕੇ ਜੇ ਤੁਸੀਂ ਸਮਝਣਾ ਹੀ ਨਹੀਂ ਤੇ ਗੁਰੂ ਨਾਨਕ ਜੀ ਦਾ ਕੀ ਫਾਇਦਾ ਹੋਇਆ ਇੰਨੀ ਮਿਹਨਤ ਕੀਤੀ ਦਾ? ਤੇ ਜੇ ਸਭ ਤੋਂ ਵੱਡਾ ਕੋਈ ਧੋਖਾ ਕੀਤਾ ਗੁਰੂ ਨਾਨਕ ਦੇ ਸਿੱਖਾਂ ਨੇ ਗੁਰੂ ਨਾਨਕ ਨਾਲ ਕੀਤਾ, ਗੁਰੂ ਨਾਨਕ ਦੇ ਪੈਰੋਕਾਰਾਂ ਨੇ ਗੁਰੂ ਨਾਨਕ ਨਾਲ ਕੀਤਾ, ਤੇ ਭਗਤ ਰਵਿਦਾਸ ਜੀ ਨੂੰ ਵੀ ਪੁਜਾਰੀਆਂ ਨੇ ਸਭ ਤੋਂ ਵੱਡਾ ਧੋਖਾ ਕੀਤਾ। ਭਗਤ ਰਵਿਦਾਸ ਜੀ ਦੇ ਪਿਆਰ ਵਾਲਿਆਂ ਦੀ ਕਮੀ ਨਹੀਂ, ਪਰ ਪੂਜਾ ਕਰਨ ਵਾਲਿਆਂ ਨੇ ਬੇੜਾ ਗਰਕ ਕੀਤਾ, ਜਿਨ੍ਹਾਂ ਨੇ ਭਗਤ ਰਵਿਦਾਸ ਜੀ ਦੀ ਪੂਜਾ ਵਾਲਾ ਕਨਸੈਪਟ ਲਿਆ। ਵੇਖੋ ਸੁਣੋ, ਇੱਕ ਹੁੰਦਾ ਸਤਕਾਰ, ਇੱਕ ਹੁੰਦਾ ਸਤਕਾਰ, ਰਿਸਪੈਕਟ, ਉਹ ਤੇ ਭਗਤ ਰਵਿਦਾਸ ਜੀ ਦੀ ਹੈ ਤੇ ਸਦਾ ਲੋਕਾਂ ਦੇ ਮਨ ਵਿੱਚ ਰਵੇਗੀ। ਪਰ ਇੱਕ ਹੁੰਦੀ ਹੈ ਪੂਜਾ। ਜਦੋਂ ਪੂਜਾ ਦਾ ਸਿਸਟਮ ਚੱਲਦਾ ਹੈ, ਉਹ ਪਤਾ ਪੂਜਾ ਦਾ ਮਤਲਬ ਕੀ ਹੈ? ਤੇਰੇ ਤੇ ਕਿਰਪਾ ਕਰਨਗੇ, ਤੇਰਾ ਆਸ਼ੀਰਵਾਦ ਦੇ ਦੇਣਗੇ, ਤੇਰੇ ਮੁੰਡਾ ਹੋ ਜਾਏਗਾ, ਤੇਰਾ ਕੰਮ ਬਣ ਜਾਏਗਾ। ਇਹ ਪੁਜਾਰੀ ਢਾਂਚਾ ਹੈ। ਇੱਕ ਹੁੰਦਾ ਹੈ ਭਗਤ ਜੀ ਦੇ ਬਚਨਾਂ ਨੂੰ ਸੁਣ ਲੈ, ਅਕਲ ਆਜੂ, ਸਮਝ ਆਜੂ, ਜਿਹੜੀ ਜ਼ਿੰਦਗੀ ਸੋਹਣੀ ਬਣ ਜੂ। ਤੇ ਪੁੱਤ ਬਣਦੇ ਇਹਨਾਂ ਦੇ ਯੋਧਿਆਂ ਦੇ। ਭਗਤ ਰਵਿਦਾਸ ਜੀ ਦੇ ਪਿੱਛੇ ਜੇ ਨਾ ਸਾਡੇ ਇੱਥੇ ਇੱਕ ਪ੍ਰੋਫੈਸਰ ਗੁਰਨਾਮ ਸਿੰਘ ਨੇ ਮੁਕਤਸਰ ਦੇ, ਪ੍ਰੋਫੈਸਰ ਗੁਰਨਾਮ ਸਿੰਘ, ਉਹ ਆਪਣੇ ਕਈ ਵੀਰਾਂ ਨੂੰ ਨਾਲ ਲੈ ਕੇ ਮੈਨੂੰ ਮਿਲਣ ਆਏ ਤੇ ਉਹਨਾਂ ਨੇ ਮੈਨੂੰ ਇੱਕ ਕਿਤਾਬ ਦਿੱਤੀ, ਭਾਰਤੀ ਲੋਕ ਨੀਚ ਕਿਵੇਂ ਬਣੇ, ਭਾਰਤੀ ਲੋਕ ਨੀਚ ਕਿਵੇਂ ਬਣੇ। ਐਡੀ ਵੱਡੀ ਕਿਤਾਬ ਹੋਣੀ, ਘੱਟ ਤੋਂ ਘੱਟ ਬਾਰਾਂ ਸੌ ਪੇ ਬਾਰਾਂ ਤੇਰਾਂ ਸੌ ਪੇਜ ਹੋਣਾ ਉਹਦਾ, ਵੱਡੀ ਸਾਰੀ ਕਿਤਾਬ ਉਹ ਮੈਨੂੰ ਦੇ ਕੇ ਗਏ। ਤੇ ਮੈਂ ਉਹਨਾਂ ਦੀ ਕਿਤਾਬ ਨੂੰ ਵਿੱਚੋਂ ਵਿੱਚੋਂ ਥੋੜਾ ਵੇਖਿਆ, ਕਿਉਂਕਿ ਵੱਡੀ ਆ, ਉਹਨੂੰ ਪੜ੍ਹਨ ਤੇ ਬੜਾ ਟਾਈਮ ਚਾਹੀਦਾ।
ਪਰ ਮੈਂ ਵਿੱਚੋਂ ਵਿੱਚੋਂ ਉਹਨੂੰ ਜਿੰਨਾ ਕੁ ਮੈਂ ਨਿਗਾਹ ਮਾਰ ਸਕਿਆ, ਮੈਂ ਨਜ਼ਰ ਮਾਰੀ। ਮਿਲ ਕੇ ਵੀ ਗਏ, ਕਹਿੰਦੇ ਭਾਈ ਸਾਹਿਬ ਤੁਹਾਡਾ ਧੰਨਵਾਦ ਹੈ, ਚਲੋ ਤੁਸੀਂ ਵਧੀਆ ਕਰਦੇ ਆ। ਉਹਨਾਂ ਨੂੰ ਪਤਾ ਨਹੀਂ, ਮੈਨੂੰ ਲੱਗਾ ਕਿ ਮਿਹਨਤ ਉਹ ਕਰਦੇ ਆ, ਪਰ ਉਸ ਧੰਨਵਾਦ ਮੇਰਾ ਕਰੀ ਜਾਂਦੇ ਆ। ਜਿਹੜੀ ਉਹਨਾਂ ਨੇ ਗਰਾਊਂਡ ਤੇ ਕੰਮ ਕੀਤਾ ਤੇ ਪੂਰੀ ਇੱਕ ਕਿਤਾਬ ਲਿਖ ਕੇ ਪੂਰਾ ਪੂਰਾ ਖੁੱਲ੍ਹ ਕੇ ਦੱਸਿਆ ਵੀ ਭਾਰਤੀ ਲੋਕ ਨੀਚ ਕਿਵੇਂ ਬਣੇ। ਉਹਨਾਂ ਦੀ ਬੁੱਕ ਮਿਲਦੀ ਹੈ, ਬਹੁਤ ਵੱਡੀ ਕਿਤਾਬ ਹੈ, ਜਿਹਦੇ ਕੋਲ ਟਾਈਮ ਹੋਵੇ ਪੜ੍ਹ ਕੇ ਵੇਖਣਾ, ਤੇ ਤੁਹਾਨੂੰ ਉਹ ਪੜ੍ਹ ਕੇ ਉਹਨਾਂ ਬੰਦਿਆਂ ਨੂੰ ਮਿਲ ਕੇ ਐ ਲੱਗੂ ਕਿ ਆਹ ਹੈ ਭਗਤ ਰਵਿਦਾਸ ਦਾ ਪੁੱਤ, ਆਹ ਕੰਮ ਕਰਦਾ ਉਹਨਾਂ ਲਈ, ਆਹ ਇਹਨੇ ਟੇਕਿਆ ਮੱਥਾ। ਅਸਲ ਰਿਸਪੈਕਟ ਭਗਤ ਜੀ ਦੀ ਇਹਨਾਂ ਲੋਕਾਂ ਨੇ ਕੀਤੀ ਹੈ, ਜਿਨ੍ਹਾਂ ਨੇ ਅਸਲੀ ਵਿਚਾਰਧਾਰਾ ਨੂੰ ਲੋਕਾਂ ਵਿੱਚ ਲੈ ਕੇ ਆਂਦਾ, ਦੱਸਿਆ ਵੀ ਆਹ ਕੁਝ ਹੈ ਸਾਨੂੰ, ਅਸੀਂ ਉੱਚੇ ਕਿਵੇਂ ਉੱਠ ਸਕੀਏ, ਸਾਡਾ ਬੇੜਾ ਗਰਕ ਕਿਵੇਂ ਹੋਇਆ, ਅਸੀਂ ਆਪਣੇ ਆਪ ਨੂੰ ਉੱਚਾ ਕਿਵੇਂ ਕਰਨਾ ਹੈ। ਇਹ ਅਸਲ ਪੁੱਤ ਨੇ ਉਹਨਾਂ ਦੇ, ਜਿਨ੍ਹਾਂ ਨੇ ਅਸਲੀ ਗੱਲ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਨਹੀਂ ਤੇ ਬਹੁਤਿਆਂ ਨੇ, ਸਾਡੇ ਵਰਗਿਆਂ ਨੇ, ਚੋਲਿਆਂ ਵਾਲਿਆਂ ਨੇ ਗੁਰੂ ਨਾਨਕ ਦੇ ਨਾਂ ਦੇ ਉੱਤੇ ਲੋਕਾਂ ਨੂੰ ਲੁੱਟਿਆ ਤੇ ਭਗਤ ਰਵਿਦਾਸ ਜੀ ਦੇ ਨਾਂ ਉੱਤੇ ਲੋਕਾਂ ਨੂੰ ਲੁੱਟਿਆ, ਆਪਣੀਆਂ ਦੁਕਾਨਾਂ ਚਲਾਈਆਂ, ਆਪਣਾ ਧੰਦਾ ਕੀਤਾ। ਇਹ ਕੋਸ਼ਿਸ਼ ਕਿਸੇ ਨੇ ਨਹੀਂ ਕੀਤੀ ਕਿ ਲੋਕ ਪੈਰਾਂ ਤੇ ਖੜੇ ਹੋ ਸਕਣ। ਤੇ ਜੇ ਤੁਸੀਂ ਇਹ ਇਹ ਪੱਖ ਲਿਆਉਣਾ ਸੀ, ਫਿਰ ਭਗਤ ਜੀ ਦੀ ਪਿਕਚਰ ਹੋਰ ਬਣਾਉਣੀ ਪੈਣੀ। ਵੀਰੋ ਇੱਕ ਹੋਰ ਸੁਣ ਲਓ, ਇੱਕ ਪਿਕਚਰ ਹੁੰਦੀ ਹੈ ਸਾਹਮਣੇ ਬਣਾਉਣੀ ਫੋਟੋ, ਇੱਕ ਹੁੰਦੀ ਹੈ ਫੋਟੋ ਕਿਸੇ ਬੰਦੇ ਦੀ ਤਸਵੀਰ ਬਣਾਉਣੀ, ਇੱਕ ਹੁੰਦੀ ਹੈ ਲੋਕਾਂ ਦੇ ਦਿਮਾਗ ਵਿੱਚ ਬੰਦੇ ਦੀ ਪਿਕਚਰ ਕਿੱਦਾਂ ਦੀ ਹੈ। ਸਮਝਦੇ ਹੋ? ਸੁਣੋ, ਮੰਨ ਲਓ ਮੈਂ ਇੱਕ ਪ੍ਰਚਾਰ ਕਰਦਾ, ਮੇਰੀ ਅੱਜ ਤੋਂ ਛੇ ਸਾਲ ਪਹਿਲਾਂ ਲੋਕਾਂ ਦੇ ਦਿਮਾਗ ਵਿੱਚ ਕਿੱਦਾਂ ਦੀ ਪਿਕਚਰ ਸੀ ਭਲਾ? ਆਮ ਲੋਕਾਂ ਦੇ ਕਿੱਦਾਂ ਦੀ ਪਿਕਚਰ ਸੀ? ਇੱਕ ਬਾਬੇ ਵਾਲੀ। ਇਹ ਪਿਕਚਰ ਸੀ ਨਾ ਦਿਮਾਗ ਵਿੱਚ। ਪਰ ਕੀ ਅੱਜ ਵੀ ਇੱਕ ਬਾਬੇ ਵਾਲੀ ਪਿਕਚਰ ਹੈ ਲੋਕਾਂ ਦੇ ਦਿਮਾਗ 'ਚ? ਉਹ ਪਿਕਚਰ ਬਦਲ ਗਈ ਨਾ। ਇੱਕ ਪਿਕਚਰ ਹੁੰਦੀ ਹੈ ਬਾਹਰ ਬਣਾਉਣੀ, ਇੱਕ ਪਿਕਚਰ ਹੁੰਦੀ ਹੈ ਲੋਕਾਂ ਦੇ ਦਿਮਾਗ 'ਚ ਬਣਾਉਣੀ। ਤੇ ਮੈਂ ਕਹਿਣਾ ਚਾਹੁੰਦਾ, ਭਗਤ ਰਵਿਦਾਸ ਜੀ ਦੀ ਜੇ ਪਿਕਚਰ ਦਾ ਫਿਕਰ ਹੈ ਨਾ, ਤੇ ਲੋਕਾਂ ਦੇ ਦਿਮਾਗ ਵਿੱਚ ਪਿਕਚਰ ਵਧੀਆ ਬਣਾਓ, ਕ੍ਰਾਂਤੀਕਾਰੀ ਯੋਧੇ ਸੂਰਮੇ ਦੀ ਪਿਕਚਰ ਬਣਾਓ, ਬਾਬੇ ਵਾਲੀ ਪਿਕਚਰ ਨਾ ਬਣਾਓ। ਪਰ ਮੈਂ ਸੱਚ ਕਹਿ ਰਿਹਾ, ਲੋਕਾਂ ਦੇ ਦਿਮਾਗ ਵਿੱਚ ਵਿਰਲਿਆਂ ਨੂੰ ਛੱਡ ਕੇ, ਭਗਤ ਰਵਿਦਾਸ ਜੀ ਦੇ ਪੈਰੋਕਾਰਾਂ ਦੇ ਗਿਣਤੀ ਦੇ ਬੰਦਿਆਂ ਨੂੰ ਛੱਡ ਕੇ, ਬਾਕੀਆਂ ਦੇ ਦਿਮਾਗ ਵਿੱਚ ਭਗਤ ਜੀ ਦੀ ਪਿਕਚਰ ਇੱਕ ਬਾਬੇ ਵਾਲੀ ਹੈ। ਗੁਰੂ ਨਾਨਕ ਦੀ ਪਿਕਚਰ ਕ੍ਰਾਂਤੀਕਾਰੀ ਮਹਾ ਯੋਧੇ ਵਾਲੀ ਨਹੀਂ, ਗੁਰੂ ਨਾਨਕ ਦੀ ਪਿਕਚਰ ਲੋਕਾਂ ਦੇ ਦਿਮਾਗ ਵਿੱਚ ਇੱਕ ਮਹਾਂਪੁਰਖ, ਇੱਕ ਬਾਬੇ ਵਾਲੀ ਹੈ। ਅਸ਼ੀਰਵਾਦ ਦੇਣ ਵਾਲੇ ਬਾਬੇ ਸੀ ਗੁਰੂ ਨਾਨਕ। ਲੋਕੀ ਐ ਮੰਨਦੇ ਆ ਵੀ ਐ ਬਹਿ ਜਾਂਦੇ ਸੀ, ਮਰਦਾਨਾ ਕੀਰਤਨ ਕਰੀ ਜਾਂਦਾ ਸੀ, ਇੱਧਰ ਚੌਰ ਕਰੀ ਜਾਂਦਾ ਸੀ ਬਾਲਾ, ਤੇ ਸੰਗਤ ਆ ਕੇ ਵਾਰੀ-ਵਾਰੀ ਮੱਥਾ ਟੇਕੀ ਜਾਂਦੀ, ਇਕੱਲੇ ਇਕੱਲੇ ਦਾ ਦੁੱਖ ਸੁਣਦੇ ਸੀ, ਅਸ਼ੀਰਵਾਦ ਦਿੰਦੇ ਸੀ, ਕਿਸੇ ਨੂੰ ਮੁੰਡਾ ਦੇ ਦੇ, ਕਿਸੇ ਨੂੰ ਪੁੱਤ ਦੇ ਦਿੰਦੇ, ਕਿਸੇ ਨੂੰ ਧੀ ਦੇ ਦਿੰਦੇ, ਕਿਸੇ ਦਾ ਕਾਰੋਬਾਰ ਠੀਕ ਕਰ ਦਿੰਦੇ ਸੀ। ਲੋਕਾਂ ਦੇ ਦਿਮਾਗ ਵਿੱਚ ਗੁਰੂ ਨਾਨਕ ਦੀ ਪਿਕਚਰ ਇਦਾਂ ਦੀ ਬਣੀ ਹੋਈ ਹੈ, ਹੈ ਕਿ ਨਹੀਂ? ਬੋਲੋ, ਇਦਾਂ ਹੀ ਪਿਕਚਰ ਹੈ ਵੀ ਗੁਰੂ ਜੀ ਐ ਕਰਦੇ ਹੋਣਗੇ, ਹਾਂ ਬਈ ਤੇਰਾ ਕੰਮ ਨਹੀਂ ਠੀਕ, ਲੈ ਹੋ ਜੂ ਤੇਰਾ। ਇਹ ਬਾਬੇ ਵਾਲੀ ਪਿਕਚਰ ਹੈ, ਇਹ ਬਾਬਾ ਹੈ। ਇਦਾਂ ਹੀ ਭਗਤ ਰਵਿਦਾਸ ਜੀ ਬਾਰੇ ਵੀ ਬਣੀ ਪਈ ਹੈ ਪਿਕਚਰ ਲੋਕਾਂ ਦੇ ਦਿਮਾਗ 'ਚ। ਤੇ ਪਿਕਚਰ ਨੂੰ ਬਦਲੋ, ਚੇਂਜ ਕਰੋ, ਉਹ ਪਿਕਚਰ ਲਓ ਜੋ ਕਹਿੰਦੀ ਹੈ ਆਹ ਗਲਤ ਹੋ ਰਿਹਾ, ਆਹ ਧੱਕਾ ਹੋ ਰਿਹਾ, ਆਹ ਸਮਾਜ ਵਿੱਚ ਨੁਕਸਾਨ ਹੋ ਰਿਹਾ, ਇਹਨੂੰ ਠੀਕ ਕਰੋ, ਆਹ ਢਾਂਚਾ ਠੀਕ ਨਹੀਂ, ਉਹ ਬਾਬਰਾ ਬੰਦਿਆਂ ਵਾਲੇ ਕੰਮ ਕਰ। ਬਾਦਸ਼ਾਹ ਦੀ ਅੱਖ 'ਚ ਅੱਖ ਪਾ ਕੇ ਖੜੇ ਐ, ਐ ਗੱਲ ਕਰਦੇ ਐ, ਐ ਹਿੰਮਤੀ, ਉਹ ਇੱਕ ਐਕਟਿਵ ਬਾਡੀ ਹੈ ਉਹਨਾਂ ਦੀ, ਤੇਜ਼ ਨੇ, ਤਿੱਖੇ ਨੇ। ਉਹ ਪਿਕਚਰ ਲਿਆਓ, ਇੱਕ ਬਾਬੇ ਵਾਲੀ ਪਿਕਚਰ ਡਿਲੀਟ ਕਰੋ। ਤੇ ਜੋ ਅੱਜ ਤੱਕ ਪੜ੍ਹਾਇਆ ਗਿਆ, ਲਿਖਾਇਆ ਗਿਆ, ਜੋ ਕਿਤਾਬਾਂ ਵਿੱਚ ਛਾਪਿਆ ਗਿਆ, ਜੋ ਸਾਖੀਆਂ ਸੁਣਾਈਆਂ ਗਈਆਂ, ਅੱਜ ਉਹ ਸਾਰੀਆਂ ਪਿਕਚਰਾਂ ਇਦਾਂ ਦੀਆਂ ਬਣਾਤੀਆਂ ਦਿਮਾਗ ਵਿੱਚ ਵੀ ਬਾਬਾ ਹੀ ਸੀ ਇੱਕ, ਉਹ ਤੇ ਯੋਧੇ ਸੀ, ਉਹ ਤੇ ਇੱਕ ਹਿੰਮਤੀ ਸੀ ਜਿਨ੍ਹਾਂ ਨੇ ਸਮਾਜ ਨੂੰ ਬਦਲਣ ਦੀ ਟਰਾਈ ਕੀਤੀ ਸੀ, ਕੋਸ਼ਿਸ਼ ਕੀਤੀ ਸੀ। ਤੇ ਇਸ ਕਰਕੇ ਮਸਲਾ ਪੱਗ ਵਾਲੀ ਪਿਕਚਰ ਦਾ ਜਾਂ ਸਿਰ ਨੰਗੇ ਵਾਲੀ ਦਾ ਨਹੀਂ, ਮਸਲਾ ਹੈ ਉਹ ਜਿਹੜੀ ਪਿਕਚਰ ਲੋਕਾਂ ਦੇ ਦਿਮਾਗ ਵਿੱਚ ਬਣੀ ਹੈ। ਤੇ ਮੈਂ ਇਸ ਗੱਲ ਨਾਲ ਐਗਰੀ ਹਾਂ ਕਿ ਭਗਤ ਰਵਿਦਾਸ ਜੀ ਦੀ ਪਿਕਚਰ ਬਣਾਓ ਜੋੜੇ ਗੰਢਦਿਆਂ ਦੀ, ਤਾਂ ਜੋ ਲੋਕਾਂ ਨੂੰ ਜੋੜੇ ਗੰਢਣ ਲੱਗਿਆਂ ਦਾ ਕੰਮ ਕਰਨ ਵਾਲਿਆਂ ਨੂੰ ਸ਼ਰਮ ਨਾ ਕਦੇ ਆਵੇ। ਇੱਥੇ ਲੱਗੇ ਕਿ ਜੇ ਐਡਾ ਵੱਡਾ ਇੱਕ ਕ੍ਰਾਂਤੀਕਾਰੀ ਬਾਬਾ ਜਿਹਨੂੰ ਗੁਰੂ ਬਣਾ ਕੇ ਸੰਗਤਾਂ ਨੇ ਰਿਸਪੈਕਟ ਦਿੱਤੀ, ਸਤਿਗੁਰੂ ਕਿਹਾ, ਉਹਨੂੰ ਕੰਮ ਕਰਨ ਲੱਗਿਆਂ, ਜੋੜੇ ਗੰਢਣ ਲੱਗਿਆਂ ਕਦੇ ਸ਼ਰਮ ਨਹੀਂ ਆਈ। ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ। ਅਸੀਂ ਵੀ ਕੰਮ ਕਰਾਂਗੇ, ਫਿਰ ਸਾਨੂੰ ਲੱਗੇਗਾ ਅੱਛਾ ਯਾਰ ਮੈਂ ਕਿਉਂ ਨਾ ਕਰਾਂ। ਹਰ ਘਰ ਦੇ ਵਿੱਚ ਭਗਤ ਰਵਿਦਾਸ ਜੀ ਦੀ ਜੋੜਾ ਗੰਢਦਿਆਂ ਦੀ ਫੋਟੋ ਲੱਗੀ ਹੋਵੇ। ਪਰ ਇਹ ਚੇਤਾ ਰੱਖਿਓ, ਇੱਥੇ ਪਿੱਛੇ ਸ਼ਕਤੀ ਜੀ ਨਾ ਬਣਾ ਦਿਓ ਕਿਤੇ, ਫੇਰ ਉਹੀ ਬਣਾ ਦੋਗੇ, ਕਿਤੇ ਹੱਥ 'ਚ ਗਲ 'ਚ ਮਾਲਾ ਪਾ ਦੋ ਨਾਲ ਹੀ। ਨਹੀਂ, ਇੱਕ ਐਦਾਂ ਜਿੱਦਾਂ ਇੱਕ ਆਮ ਬੰਦਾ ਬੈਠਾ ਘਰ ਦੇ ਵਿੱਚ ਕੰਮ ਕਰਦਾ, ਐਦਾਂ ਦੀ ਪਿਕਚਰ ਬਣਨੀ ਚਾਹੀਦੀ ਹੈ। ਉਤਸ਼ਾਹ ਮਿਲੇ ਜਿਹਨੂੰ ਵੇਖ ਕੇ ਵੀ ਮਨਾ ਕੋਈ ਕੰਮ ਛੋਟਾ ਵੱਡਾ ਨਹੀਂ, ਜਿਹੜਾ ਮਰਜ਼ੀ ਕੰਮ ਕਰ ਲਓ, ਕੋਈ ਫਰਕ ਨਹੀਂ ਪੈਂਦਾ। ਆਉਂਦੀ ਗੱਲ ਸਮਝ ਵਿੱਚ? ਬਸ ਜੇ ਕਿਤੇ ਇਹ ਇਹ ਸਮਝ ਆ ਜਾਏ, ਸਾਡੇ ਦਿਮਾਗ ਚੱਲਣ ਲੱਗ ਜਾਣ। ਪ੍ਰੋਬਲਮ ਇਹ ਹੈ ਵੀ ਜਦੋਂ ਇਦਾਂ ਦੀਆਂ ਗੱਲਾਂ ਸੋਚਣ ਲੱਗ ਗਏ ਤੇ ਦਿਮਾਗ ਚੱਲ ਪੈਣੇ, ਜਦੋਂ ਦਿਮਾਗ ਚੱਲ ਪਏ ਫਿਰ ਪ੍ਰੋਬਲਮ ਨਾ ਸਰਕਾਰਾਂ ਨੂੰ ਪਰੇਸ਼ਾਨੀ, ਨਾਲੇ ਬਾਬਿਆਂ ਨੂੰ ਪਰੇਸ਼ਾਨੀ ਹੋ ਜਾਣੀ। ਫਿਰ ਘਰ ਵਧੀਆ ਚੱਲਣਗੇ, ਡੇਰੇ ਵਧੀਆ ਨਹੀਂ ਚੱਲਣਗੇ। ਫਿਰ ਘਰ ਵੱਡੇ ਵੱਡੇ ਬਣਨਗੇ, ਡੇਰੇ ਨਹੀਂ ਬਣ ਸਕਦੇ, ਇਹ ਗਰੰਟੀ ਹੈ।
ਫਿਰ ਘਰਾਂ ਦੇ ਵਿੱਚ ਤਰੱਕੀਆਂ ਹੋਣਗੀਆਂ, ਡੇਰੇ ਰੁਕ ਜਾਣਗੇ। ਇੱਕ ਚੀਜ਼ ਹੀ ਵਧੂ, ਜਾਂ ਉਹ ਵਧਾ ਲਓ ਜਾਂ ਵਧਾ ਲਓ, ਫਿਰ ਇੱਕ ਚੀਜ਼ ਵਧੂ, ਇੱਕ ਚੀਜ਼, ਸਾਰਾ ਕੁਝ ਨਹੀਂ ਵਧਣਾ। ਜੇ ਲੋਕਾਂ ਦੀ ਜ਼ਿੰਦਗੀ 'ਚ ਧਰਮ ਆ ਗਿਆ, ਜ਼ਿੰਦਗੀ ਵਾਲਾ ਧਰਮ ਦੱਸਣਾ ਹੈ, ਫਿਰ ਲੋਕਾਂ ਦੇ ਘਰ ਵਧਣਗੇ। ਤੇ ਜਿਹੜਾ ਅੱਜ ਧਰਮ ਦੱਸ ਰਹੇ ਹੋ, ਇਹਦੇ ਵਿੱਚ ਮੰਦਰ ਵੱਡੇ ਵੱਡੇ ਬਣਨਗੇ, ਗੁਰਦੁਆਰੇ ਵੱਡੇ ਵੱਡੇ ਬਣਨਗੇ, ਪਰ ਲੋਕਾਂ ਦੇ ਘਰ ਜਾਂ ਵੱਡੇ ਨਹੀਂ ਬਣ ਸਕਣੇ, ਦਿਮਾਗ ਨਹੀਂ ਵੱਡੇ ਹੋ ਸਕਣੇ। ਇੱਕ ਚੀਜ਼ ਹੀ ਵੱਡੀ ਹੋਊ ਬਸ। ਜਿੱਦਣ ਇਹ ਸਮਝ ਆ ਗਈ ਧਰਮ ਵਾਲਾ ਢਾਂਚਾ ਜਿਹੜਾ ਅੱਜ ਸਥਾਪਿਤ ਹੈ, ਇਹ ਥੱਲੇ ਨੂੰ ਆਉਣਾ, ਲੋਕਾਂ ਦੇ ਜੀਵਨ 'ਚ ਵਿਕਾਸ ਹੋ ਜਾਣਾ। ਹੁਣ ਧਾਰਮਿਕ ਢਾਂਚੇ ਵੱਡੇ ਆ, ਗਰੀਬ ਤੋਂ ਗਰੀਬ ਪਿੰਡ ਵਿੱਚ, ਪਿੰਡ ਬਹੁਤ ਗਰੀਬ ਹੈ, ਸਾਰਾ ਪਿੰਡ ਕੱਚੇ ਘਰਾਂ ਵਾਲਾ ਹੈ, ਪਰ ਮੰਦਰ ਤੇ ਉਸੇ ਪਿੰਡ ਦੇ ਵਿੱਚ ਕਰੋੜ ਰੁਪਈਆ ਲੱਗਿਆ ਹੁੰਦਾ, ਕਰੋੜ ਰੁਪਈਆ ਲਾ ਕੇ ਬਣਾਉਂਦੇ ਆ, ਉੱਥੇ ਖਰਚਾ ਹੁੰਦਾ ਹੈ, ਕਿਉਂਕਿ ਉਹ ਚੀਜ਼ ਵੱਡੀ ਕੀਤੀ ਗਈ ਹੈ, ਸਮਝਾਇਆ ਇਹ ਗਿਆ। ਪਰ ਜਦੋਂ ਸਾਨੂੰ ਅਸੀਂ ਆਪਣੇ ਪੈਰਾਂ ਤੇ ਖੜੇ ਹੋ ਗਏ ਤੇ ਫਿਰ ਅਸੀਂ ਆਪਣੇ ਆਪ ਨੂੰ ਵੱਡਾ ਕਰਨਾ।